ਕੌਣ ਹੈਗਾ ਵਾ ਜਿਹਦੇ ਵੱਲੋਂ ਤੁਹਾਨੂੰ ਧਮਕੀ ਦਿੱਤੀ ਜਾਂਦੀ ਹੈ? ਇਹ ਨੰਬਰ ਕਿੱਥੋਂ, ਕਿਹੜਾ ਨੰਬਰ ਹੈ, ਦਿਖਾਓਗੇ?
ਨੰਬਰ ਜੀ ਵਿਦੇਸ਼ੀ ਨੰਬਰ ਹੈ ਜੀ ਇਹ। ਮੈਂ ਇਹਨੂੰ ਨਹੀਂ ਜਾਣਦਾ ਕੌਣ ਹੈ, ਕੌਣ ਨਹੀਂ ਹੈਗਾ। ਇਹ ਬਾਹਰਲਾ ਨੰਬਰ ਹੈ, ਪਲੱਸ 351 ਨੰਬਰ ਮੂਹਰੇ ਆਉਂਦਾ ਪਿਆ ਵਾ। ਇਹ ਮੈਨੂੰ ਕੱਲ ਸਵੇਰੇ 4:45 ਤੋਂ ਇਹ ਧਮਕੀ ਸ਼ੁਰੂ ਹੋਈ ਹੈ ਜੀ ਤੇ ਸ਼ਾਮ ਦੇ ਕੱਲ 3-4 ਵਜੇ ਤੱਕ ਆਉਂਦੀ ਰਹੀ ਹੈਗੀ ਹੈ। ਉਹ ਬਕਾਇਦਾ ਮੈਨੂੰ ਬੰਬ ਦਿਖਾ ਰਿਹਾ, ਉਹ ਤੇਰੇ ਜਿਹੜੇ ਘਰ ਦੇ ਉੱਪਰ ਇਹ ਬੰਬ ਤੇਰੇ ਵਾਸਤੇ ਰੱਖਿਆ ਹੋਇਆ, ਉਹ ਬੰਬ ਮਾਰ ਕੇ ਇਹਨੂੰ ਉਡਾ ਕੇ ਤੈਨੂੰ ਉਹ ਤੇਰੇ ਘਰ ਕੋਲ ਲੰਘ ਕੇ ਜਾਵਾਂਗਾ। ਉਹ ਸਾਨੂੰ ਬੰਬ ਜਿਹੜਾ ਬੰਦਾ ਕਹਿ ਰਿਹਾ ਤੇਰੇ ਘਰ ਕੋਲ ਲੰਘੂਗਾ, ਇਹ ਤੁਸੀਂ ਸਾਡਾ ਘਰ ਵੀ ਜਾਣਦੇ ਹੋ। ਕਿਸ ਟਾਈਮ ਸਾਨੂੰ ਤੁਹਾਡੇ ਘਰ ਦਾ ਸਮਝਦਾ ਕਰਦੇ ਕਿ ਸਾਡੇ ਉਹ ਸਾਡੇ ਘਰ ਦੇ ਆ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਜਾਣ ਤਾਂ ਕਿ ਅਗਲੀ ਵਾਰੀ ਹਮਲਾ ਨਾ ਹੋਵੇ, ਕੋਈ ਹਮਲਾ ਹੋਵੇ ਵੀ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ ਜਾਂਦਾ। ਗੈਂਗਸਟਰ ਜਿਹੜੇ ਆਤੰਕਵਾਦੀ ਹੈਗੇ ਆ, ਉਹ ਇਸ ਟਾਈਮ ਬੁਖਲਾਏ ਫਿਰਦੇ ਹੈਗੇ ਆ। ਉਹ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਹਿੰਦੂ ਨੇਤਾਂ ਨੂੰ ਟਾਰਗੇਟ ਰੱਖਿਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਵੀ ਕਹਿੰਦੇ ਹਾਂ ਵੀ ਆਤੰਕ ਖਤਮ ਹੋਣਾ ਚਾਹੀਦਾ ਵਾ। ਅਸੀਂ ਸਰਕਾਰ ਨੂੰ ਕਹਿੰਦੇ ਗੈਂਗਸਟਰ ਖਤਮ ਹੋਣਾ ਚਾਹੀਦਾ ਵਾ, ਆਤੰਕਵਾਦ ਖਤਮ ਹੋਣਾ ਚਾਹੀਦਾ, ਨਸ਼ਾ ਖਤਮ ਹੋਣਾ ਚਾਹੀਦਾ ਵਾ। ਤੇ ਨੈਚੁਰਲੀ ਅਸੀਂ ਬੋਲਾਂਗੇ ਤੇ ਸਾਨੂੰ ਟਾਰਗੇਟ ਕਰਨਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ Ludhiana ਦੇ ਵਿੱਚ ਸ਼ਿਵ ਸੈਨਿਕ ਕਈ ਨੇ। ਸੋ ਦੱਸ ਦਈਏ ਸ਼ਿਵ ਸੈਨਿਕ ਦੇ ਵਿੱਚ ਸ਼ਿਵ ਸੈਨਾ ਭਾਰਤਵੰਸ਼ੀ ਤੋਂ ਰਾਸ਼ਟਰੀ ਚੇਅਰਮੈਨ ਯੋਗੇਸ਼ ਬਖਸ਼ੀ ਜੀ, ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਹਮਲੇ ਹੋਏ ਨੇ। ਸੋ ਪਹਿਲਾਂ ਵੀ ਉਹਨਾਂ ਨੂੰ ਕਈ ਵਾਰੀ ਜਿਹੜਾ ਥ੍ਰੈਟ ਕੀਤਾ ਗਿਆ। ਸੋ ਇੱਕ ਵਾਰੀ ਫਿਰ ਤੋਂ ਉਹ ਜਿਹੜਾ ਚਰਚਾ ਦੇ ਵਿੱਚ ਆਏ ਨੇ, ਸਾਡੇ ਨਾਲ ਮੌਜੂਦ ਨੇ। ਸੋ ਜਾਣਕਾਰੀ ਲਵਾਂਗੇ ਇੱਕ ਵਾਰੀ ਉਹਨਾਂ ਵੱਲੋਂ। ਦੇਖ ਸਕਦੇ ਹੋ ਕਿ ਆਪਣੇ ਹੱਥਾਂ ਦੇ ਵਿੱਚ ਸਾਰੀ ਕਾਪੀ, ਸੋ ਸਾਰਾ ਰਿਕਾਰਡ ਜਿਹੜਾ ਫੜ ਕੇ ਉਹ ਖੜੇ ਨੇ। ਉਹਨਾਂ ਨੂੰ ਫਿਰ ਇੱਕ ਵਾਰੀ ਜਿਹੜੀ ਹੈ ਧਮਕੀ ਆਂਦੀ ਹੈ। ਸੋ ਕਾਰਨ ਕੀ ਹੈਗਾ, ਕਿੱਥੋਂ ਧਮਕੀ ਆਂਦੀ ਹੈ, ਕੀ ਕੁਝ ਹੋਇਆ, ਜਾਣਕਾਰੀ ਲੈਣੇ ਉਹਨਾਂ ਨਾਲ। ਆਖਿਰਕਾਰ ਪਹਿਲਾਂ ਵੀ ਉਹਨਾਂ ਦੇ ਉੱਤੇ ਹਮਲੇ ਹੋਏ ਨੇ, ਸੋ ਉਸ ਤੋਂ ਬਾਅਦ ਅੱਜ ਫਿਰ ਇੱਕ ਵਾਰੀ ਉਹ ਚਰਚੇ ਦੇ ਵਿੱਚ ਆਏ ਨੇ। ਜੈ ਸ਼੍ਰੀ ਰਾਮ ਪ੍ਰਧਾਨ ਜੀ।
ਜੈ ਸ਼੍ਰੀ ਰਾਮ, ਜੈ ਮਹਾਕਾਲ ਜੀ।
ਪ੍ਰਧਾਨ ਜੀ, ਆਹ ਕਾਪੀ ਫੜੀ ਹੋਈ ਹੱਥਾਂ ਦੇ ਵਿੱਚ ਪੂਰੀ ਕਾਫੀ, ਇਹ ਕੀ ਚੀਜ਼ ਹੈ?
ਇਹ ਜੀ ਮੈਨੂੰ ਕੱਲ ਸਵੇਰੇ ਮੇਰੇ WhatsApp ਤੇ ਵਿਦੇਸ਼ੀ ਨੰਬਰ ਤੋਂ ਮੈਨੂੰ ਧਮਕੀ ਆਈ ਹੈਗੀ ਹੈ ਔਰ ਇਹਦੇ 'ਚ ਬਕਾਇਦਾ ਮੈਨੂੰ ਉਹ ਬੰਬ ਦਿਖਾ ਰਿਹਾ ਵਾ, ਬੰਬ ਦਿਖਾ ਰਿਹਾ ਵਾ। ਉਹ ਕਹਿੰਦਾ ਵੀ ਅਗਲੀ ਵਾਰੀ ਬਚ ਗਿਆ, ਹੁਣ ਤੂੰ ਬਚੇਗਾ ਨਹੀਂ। ਔਰ ਬੰਬ ਮਾਰ ਕੇ ਤੈਨੂੰ ਉਡਾ ਕੇ ਫਿਰ ਤੇਰੇ ਘਰ ਦੇ ਕੋਲ ਲੰਘਾਂਗੇ।
ਇਹ ਕੌਣ ਹੈਗਾ ਵਾ ਜਿਹਦੇ ਵੱਲੋਂ ਤੁਹਾਨੂੰ ਧਮਕੀ ਦਿੱਤੀ ਜਾਂਦੀ ਹੈ? ਇਹ ਨੰਬਰ ਕਿੱਥੋਂ, ਕਿਹੜਾ ਨੰਬਰ ਹੈ, ਦਿਖਾਓਗੇ?
ਇਹ ਨੰਬਰ ਜੀ ਵਿਦੇਸ਼ੀ ਨੰਬਰ ਹੈ ਜੀ ਇਹ। ਮੈਂ ਇਹਨੂੰ ਨਹੀਂ ਜਾਣਦਾ ਕੌਣ ਹੈ, ਕੌਣ ਨਹੀਂ ਹੈਗਾ। ਇਹ ਬਾਹਰਲਾ ਨੰਬਰ ਹੈ, ਪਲੱਸ 351 ਨੰਬਰ ਮੂਹਰੇ ਆਉਂਦਾ ਪਿਆ ਵਾ, ਬਾਹਰਲਾ ਨੰਬਰ ਹੈ ਇਹ। ਮੈਨੂੰ ਇਹਨੇ ਕਾਲਾਂ ਵੀ ਕੀਤੀਆਂ ਤੇ ਵੀਡੀਓ ਕਾਲ ਵੀ ਕੀਤੀ ਗਈ ਹੈ, ਲੇਕਿਨ ਜਿਹੜੀ ਕਿ ਵੀਡੀਓ ਕਾਲ ਮੈਂ ਚੱਕੀ ਨਹੀਂ ਇਹਦੀ, ਕਿਉਂਕਿ ਮੈਂ ਕਿਹਾ ਮੈਨੂੰ 3-4 ਵਜੇ ਤੱਕ, ਸਵੇਰੇ 4 ਵਜੇ ਸ਼ੁਰੂ ਹੋਇਆ, 4:45 ਵਜੇ, ਉਹ ਸ਼ਾਮ ਦੇ 3 ਵਜੇ ਤੱਕ ਮੈਨੂੰ ਕਾਲਾਂ ਕਰਦਾ ਰਿਹਾ ਹੈ, ਮੈਸੇਜ ਪਾਉਂਦਾ ਰਿਹਾ ਵਾ। ਉਹ ਜਿਹਦੀਆਂ ਮੈਂ ਆਲਾ ਅਫਸਰਾਂ ਨੂੰ, ਆਲਾ ਅਧਿਕਾਰੀਆਂ ਨੂੰ, Ludhiana ਪ੍ਰਸ਼ਾਸਨ ਤੋਂ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਤੱਕ, ਮੁੱਖ ਮੰਤਰੀ ਤੱਕ ਮੈਂ ਮੇਲਾਂ ਪਾਤੀਆਂ ਔਰ ਉਹਨਾਂ ਨੂੰ WhatsApp ਦੱਸਤਾ ਵੀ ਮੈਨੂੰ ਆਹ ਪ੍ਰੋਬਲਮ ਹੈਗੀ ਜੀ, ਮੈਨੂੰ ਆਹ ਬੰਦੇ ਦੇਖੋ ਕੌਣ ਬੰਦਾ ਮੈਨੂੰ ਕਹਿ ਰਿਹਾ ਵਾ, ਮੈਨੂੰ ਉਡਾਉਣ ਦੀ ਧਮਕੀ ਦੇ ਰਿਹਾ ਮੈਨੂੰ।
ਇਸ ਤੋਂ ਪਹਿਲਾਂ ਪ੍ਰਧਾਨ ਜੀ ਤੁਹਾਨੂੰ ਕਿੰਨੇ ਵਾਰੀ ਧਮਕੀ ਆ ਚੁੱਕੀ ਹੈ ਤੇ ਕਿੰਨੇ ਵਾਰੀ ਜਿਹੜਾ ਤੁਹਾਡੇ ਤੇ ਵਾਰ ਹੋ ਚੁੱਕਿਆ ਹੈ?
ਇਹ 16 ਅਕਤੂਬਰ 2024 ਨੂੰ ਜੀ ਮੇਰੇ ਘਰ ਤੇ ਪੈਟਰੋਲ ਬੰਬ ਦਾ ਹਮਲਾ ਹੋਇਆ ਸੀਗਾ ਉਹ ਕੁਝ ਦਿਨ ਬਾਅਦ ਬੰਦੇ ਫੜੇ ਗਏ ਸੀ, ਬਾਅਦ ਚੋਂ ਪ੍ਰਸ਼ਾਸਨ ਨੇ ਦੱਸਿਆ ਸੀ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਬੰਦੇ ਸੀਗੇ, ਆਤੰਕੀ ਹਮਲਾ ਸੀਗਾ। ਉਸ ਤੋਂ ਬਾਅਦ ਮੈਨੂੰ ਫਿਰ ਧਮਕੀ ਆਈ ਸੀ ਵੀ ਤੈਨੂੰ ਤੇਰਾ ਗਲਾ ਵੱਢਣਾ, ਮੈਂ ਫਿਰ ਦਿਖਾ ਦੇ ਕੇ ਆਇਆ ਸੀ ਮੈਂ, ਇਹ ਦੇਖੋ ਮੈਂ ਫਿਰ ਧਮਕੀ ਆ ਰਹੀ ਮੈਨੂੰ ਆ ਰਹੀ ਜੀ। ਪ੍ਰਸ਼ਾਸਨ ਨੂੰ ਕਿਹਾ ਸੀ ਇਹ ਬੰਦੇ ਫੜੋ, ਦੇਖੋ ਕੌਣ ਹੈਗੇ ਆ। ਜਿਹੜਾ ਬੰਦਾ ਹੈਂਡਲਰ ਸੀਗਾ, ਜਿਹੜੇ ਬੰਦੇ ਫੜੇ ਗਏ, ਉਹ ਕਹਿੰਦੇ ਸੀ ਉਹ ਗਰੀਬ ਬੰਦੇ ਸੀਗੇ, ਉਹਨਾਂ ਖਾਤੇ ਪੈਸੇ ਪਾਏ ਸੀਗੇ। ਜਿਹੜਾ ਮੇਨ ਬੰਦਾ ਸੀ ਹਰਜੀਤ ਲਾਡੀ, ਇੰਗਲੈਂਡ ਵਾਸੀ ਹੈਗਾ ਵਾ, ਮੈਂ ਕਿਹਾ ਉਹਨੂੰ ਫੜਿਆ ਜਾਵੇ, ਜਿਹੜਾ ਬੰਦਾ ਪੈਸੇ ਪਾ ਰਿਹਾ ਵਾ ਉਹ ਕਿੰਨੇ ਲੋਕਾਂ ਨੂੰ ਪੈਸੇ ਪਾਈ ਜਾਊਗਾ ਤੇ ਗਰੀਬ ਬੰਦੇ ਉਹਦੇ ਝਾਂਸੇ 'ਚ ਆ ਕੇ ਤੇ ਗਲਤ ਕੰਮ ਕਰੀ ਜਾਣਗੇ ਵਿਚਾਰੇ।
ਤੇ ਮਤਲਬ ਇਹ ਵਿਦੇਸ਼ਾਂ ਤੋਂ ਪੈਸੇ ਪਾ ਕੇ ਉਸ ਤੋਂ ਬਾਅਦ ਜਿਹੜੇ ਧਮਕੀ ਦੇ ਰਹੇ ਨੇ, ਉਹ ਇੱਥੇ ਦੇ ਵਸਨੀਕ ਨੇ?
ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਦੱਸੂਗਾ ਜੀ। ਹਾਂ, ਵਸਨੀਕ ਜਿਹੜੇ ਜਿਹੜੇ ਬੰਦੇ ਫੜੇ ਗਏ ਜੀ, ਪਰਸੋਂ ਪਤਾ ਲੱਗਾ ਜੀ ਉਹ ਬੰਦੇ ਰਾਹੋਂ ਦੇ ਸੀਗੇ, ਆਪਣਾ ਨਵੇਂ ਸ਼ਹਿਰ ਦੇ ਸੀ ਜਿਹੜੇ ਬੰਦੇ ਫੜੇ ਗਏ ਪਹਿਲਾਂ ਮੇਰੇ ਹਮਲੇ ਵਾਲੇ। ਤੇ ਬਾਕੀ ਹੁਣ ਉਹ ਕਿਤੇ ਵੀ ਪੈਸੇ ਪਾ ਸਕਦੇ ਕਿਸੇ ਨੂੰ, ਪੰਜਾਬ 'ਚ ਕਰ ਸਕਦੇ ਕਿਸੇ ਬੰਦੇ ਨੂੰ ਜੀ।
ਮਤਲਬ ਉਹਨਾਂ ਵੱਲੋਂ ਜਿਹੜਾ ਪੈਸਾ ਪਾਇਆ ਜਾ ਰਿਹਾ ਤੇ ਇਹ ਏਜੰਸੀ ਜਿਹੜੀਆਂ ਹੈਗੀਆਂ ਨੇ, ਉਹਨਾਂ ਵੱਲੋਂ ਕੋਈ ਇਨਵੈਸਟੀਗੇਸ਼ਨ ਕੀਤੀ ਨਹੀਂ ਗਈ ਅੱਗੇ ਵੀ ਜਿਹੜੀ ਧਮਕੀ ਹੈ ਉੱਥੋਂ ਆਂਦੀ ਕਿੱਦਾਂ ਹੈ, ਉਸ ਤੋਂ ਬਾਅਦ ਉਹ ਕਿਹਨਾਂ ਨੂੰ ਪੈਸੇ ਪਾਉਂਦੇ ਨੇ, ਇਹਨਾਂ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਦਾ, ਇਹ ਤਾਂ ਦੱਸੂਗਾ ਪ੍ਰਸ਼ਾਸਨ ਦੱਸੂਗਾ ਜੀ। ਪ੍ਰਸ਼ਾਸਨ ਤਾਂ ਇਨਕੁਆਇਰੀ ਕਰ ਹੀ ਰਿਹਾ, ਚਲਾਨ ਉਹਨਾਂ ਨੇ ਪੇਸ਼ ਕਰਤਾ ਵਾ 6 ਬੰਦਿਆਂ ਦਾ, 5 ਬੰਦੇ ਫੜੇ ਸੀਗੇ, ਛੇਵਾਂ ਬੰਦਾ ਹਰਜੀਤ ਲਾਡੀ ਆ, ਉਹ ਇੰਗਲੈਂਡ ਵਾਸੀ, ਉਹ ਬਾਹਰ ਬੈਠਾ ਵਾ। ਇਹ ਉਹੀ ਆ ਜਿਹਦੇ ਬੰਦੇ ਨੇ ਪ੍ਰਭਾਕਰ ਨੰਗਲ 'ਚ ਮਾਰਿਆ ਸੀਗਾ, ਉਹਤੇ ਐਨਆਈਏ ਨੇ ਇਨਾਮ ਰੱਖਿਆ 5 ਲੱਖ ਦਾ ਜੀ।
ਤੇ ਹੁਣ ਤੁਹਾਨੂੰ ਧਮਕੀ ਕਿੰਨੇ ਟਾਈਮ ਪਹਿਲਾਂ ਕਦੋਂ ਆਈ ਹੈ, ਲਾਸਟ ਡੇ ਕਿਹੜਾ, ਲਾਸਟ ਈਵਨਿੰਗ ਕਿਹੜੀ ਸੀ?
ਇਹ ਮੈਨੂੰ ਕੱਲ ਸਵੇਰੇ 4:45 ਤੋਂ ਇਹਦੀ ਧਮਕੀ ਸ਼ੁਰੂ ਹੋਈ ਆ ਜੀ ਤੇ ਸ਼ਾਮ ਦੇ ਕੱਲ 3-4 ਵਜੇ ਤੱਕ ਆਉਂਦੀ ਰਹੀ ਹੈਗੀ ਆ। ਉਹ ਬਕਾਇਦਾ ਮੈਨੂੰ ਬੰਬ ਦਿਖਾ ਰਿਹਾ ਉਹ ਵੀ ਤੇਰੇ ਤੇਰੇ ਜਿਹੜੇ ਘਰ ਦੇ ਉੱਪਰ ਇਹ ਬੰਬ ਤੇਰੇ ਵਾਸਤੇ ਰੱਖਿਆ ਹੋਇਆ, ਉਹ ਬੰਬ ਮਾਰ ਕੇ ਇਹਨੂੰ ਉਡਾ ਕੇ ਤੈਨੂੰ ਉਹ ਤੇਰੇ ਘਰ ਕੋਲ ਲੰਘ ਕੇ ਜਾਵਾਂਗੇ।
ਤੇ ਹੋਰ ਕੀ ਕੁਝ ਉਹਦੇ ਵੱਲੋਂ ਕਿਹਾ ਗਿਆ, ਕਿੰਨੀ ਦੇਰ ਤੁਹਾਡੀ ਗੱਲਬਾਤ ਚੱਲਦੀ ਰਹੀ?
ਮੇਰੀ ਗੱਲਬਾਤ ਨਹੀਂ ਚੱਲੀ, ਮੈਂ ਤਾਂ ਮੈਸੇਜ ਪਾ ਰਿਹਾ, ਮੈਂ ਉਹ ਚੈਟ ਕਿਉਂ ਕਰੂੰਗਾ? ਮੈਨੂੰ ਮੈਸੇਜ ਪਾ ਰਿਹਾ ਉਹ, ਮੈਂ ਉਹ ਚੈਟ ਉਹਦੇ ਕੋਲ ਨਹੀਂ, ਉਹਦੇ ਬਿਲਕੁਲ ਨਹੀਂ ਚੈਟ ਕੀਤੀ, ਨਾ ਮੈਂ ਇਹ ਬੰਦੇ ਨਾਲ ਚੈਟ ਕਰਦਾ ਵਾਂ, ਮੈਨੂੰ ਲੋੜ ਵੀ ਹੈ ਨਹੀਂ। ਉਹ ਮੈਸੇਜ ਪਾਇਆ, ਬਾਅਦ ਦੇਖਿਆ, ਦੇਖੋ ਮੈਸੇਜ ਸਾਰੇ ਪਏ ਸੀਗੇ ਉਹਦੇ ਤੇ ਮੈਂ ਨਹੀਂ ਚੈਟ ਕੀਤੀ ਉਹਨੂੰ। ਮੈਂ ਤਾਂ ਬਾਅਦ 'ਚ ਦੇਖਿਆ ਵੀ ਮੈਂ ਮੈਸੇਜ ਮੈਨੂੰ ਪਏ ਗਏ ਆ ਤੇ ਤਾਂ ਜਾ ਕੇ ਮੈਂ ਅਫਸਰ ਪ੍ਰਸ਼ਾਸਨ ਨੂੰ, ਅਫਸਰਾਂ ਨੂੰ ਮੈਂ ਮੈਸੇਜ ਪਾਇਆ, ਉਹ ਸਕਰੀਨਸ਼ਾਟ ਲੈ ਕੇ ਪਾਇਆ ਉੱਪਰ। ਲੇਕਿਨ ਜਦੋਂ ਮੈਂ ਸਕਰੀਨਸ਼ਾਟ ਲਿਆ, ਬਾਅਦ 'ਚ ਬੜੇ ਚੁੱਕਾ ਆਪਣੇ ਕੋਲ, ਉਹਨੇ ਡਿਲੀਟ ਵੀ ਕਰ ਦਿੱਤੇ ਆਪਣੇ ਮੈਸੇਜ ਸਾਰੇ, ਲੇਕਿਨ ਮੈਂ ਸਕਰੀਨਸ਼ਾਟ ਲੈ ਚੁੱਕਾ ਸੀਗਾ।
ਤੇ ਬਿਲਕੁਲ ਹੁਣ ਤੁਹਾਨੂੰ ਪਹਿਲੇ ਵੀ ਤੁਹਾਡੇ ਤੇ ਪੈਟਰੋਲ ਬੰਬ ਜਿਹੜਾ ਹਮਲਾ ਹੁੰਦਾ, ਉਸ ਤੋਂ ਬਾਅਦ ਫਿਰ ਇਹ ਧਮਕੀ ਆਂਦੀ, ਕਾਰਨ ਕੀ, ਅਸਲ ਰੀਜ਼ਨ ਕੀ ਹੈਗਾ? ਤੁਹਾਨੂੰ ਬਾਰ-ਬਾਰ ਇਹ ਥ੍ਰੈਟ ਕਿਉਂ ਆਂਦੀ ਹੈ, ਇਹਦਾ ਕਾਰਨ ਕੀ ਹੈ?
ਦੇਖੋ ਜੀ, ਜੋ ਹੁਣ ਇਸ ਟਾਈਮ ਪੰਜਾਬ ਸਰਕਾਰ ਨੇ ਨਸ਼ਿਆਂ ਨੂੰ ਠੱਲ ਪਾਈ ਹੋਈ ਹੈ, ਗੈਂਗਸਟਰ ਜਿਹੜੇ ਆਤੰਕਵਾਦੀ ਹੈਗੇ ਆ ਉਹ ਇਸ ਟਾਈਮ ਬੁਖਲਾਏ ਫਿਰਦੇ ਹੈਗੇ ਆ। ਉਹ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਹਿੰਦੂ ਨੇਤਾਂ ਨੂੰ ਟਾਰਗੇਟ ਰੱਖਿਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਜੀ। ਇਸ ਟਾਈਮ ਜੋ ਸਾਡੀ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਡੀਜੀਪੀ ਸਾਹਿਬ ਨਸ਼ਿਆਂ ਦੇ ਖੇਪ ਪਕੜਦੇ ਪਏ ਹੈਗੇ ਆ, ਇੰਨੇ ਇੰਨੇ ਅਸਲੇ ਪਕੜੇ ਜਾ ਰਹੇ ਹੈਗੇ ਆ ਤੇ ਉਹ ਘਬਰਾਏ ਬੈਠੇ ਆ ਇਸ ਟਾਈਮ। ਇਹ ਜੇ ਨਸ਼ਿਆਂ ਦੀ ਜਿਹੜੀ ਇਸ ਟਾਈਮ ਬਿਲਡਿੰਗਾਂ ਨੂੰ ਜਿਹੜੀ ਤਬਾਹ ਕੀਤੀ ਜਾ ਰਹੀ ਹੈ, ਨਸ਼ੇ ਨੱਥ ਨੱਥ ਹੀ ਨੱਥ ਪੈ ਰਹੀ ਹੈ। ਉਹ ਕੀ ਚਾਹੁੰਦੇ ਹੈਗੇ ਆ ਵੀ ਇਹ ਜਿਹੜੇ ਇਹ ਲੋਕ ਵੀ ਜਿਹੜੇ ਲੋਕ ਦੇਸ਼ ਹਿੱਤ ਬੋਲਦੇ ਹੈਗੇ ਆ, ਆਤੰਕਵਾਦ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਜਿਹੜੇ ਬੰਦੇ ਨੂੰ ਸੌਫਟ ਟਾਰਗੇਟ ਕਰਕੇ ਵੀ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਸਕੀਏ।
ਬੜੇ ਕਾਬਲੇ ਤਾਰੀਫ ਪ੍ਰਸ਼ਾਸਨ, ਬੜੇ ਕਾਬਲੇ ਤਾਰੀਫ ਸਰਕਾਰ, ਜਿਨ੍ਹਾਂ ਵੱਲੋਂ ਨਸ਼ੇ ਨੂੰ ਠੱਲ ਜਿਹੜੀ ਹੈ ਪਾਈ ਜਾ ਰਹੀ ਹੈ। ਉਸ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਸੀਂ ਬੋਲਦੇ ਹੋ ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰ ਆਮ ਵਰਗ ਦੇ ਲੋਕ ਹੋ ਤੁਸੀਂ, ਆਮ ਵਿੱਚ ਵਿਚਰਦੇ ਹੋ ਤੇ ਕਿਤੇ ਨਾ ਕਿਤੇ ਤੁਹਾਨੂੰ ਥ੍ਰੈਟ ਆਉਣੀਆਂ, ਕੀ ਲੱਗਦਾ ਨਹੀਂ ਕਿ ਇਹ ਲੋਕਤੰਤਰ ਹੈ, ਆਵਾਜ਼ ਚੱਕਣਾ ਤੇ ਆਵਾਜ਼ ਜਿਹੜੀ ਚੱਕਣਾ ਲੋਕਾਂ ਦੇ ਅੱਗੇ, ਪ੍ਰਸ਼ਾਸਨ ਅੱਗੇ ਗੁਹਾਰ ਲਗਾਣੀ, ਇਹ ਕੰਮ ਹੋਣਾ ਚਾਹੀਦਾ?
ਦੇਖੋ ਜੀ, ਅਸੀਂ ਤਾਂ ਸਰਕਾਰ ਔਰ ਪ੍ਰਸ਼ਾਸਨ ਨਾਲ ਖੜ੍ਹੇ ਹਾਂ ਹਿੱਕ ਨਾਲ ਹਿੱਕ ਲਾ ਕੇ। ਅਸੀਂ ਖੁਦ ਕਹਿੰਦੇ ਹਾਂ ਇਹ ਨਸ਼ਾ ਖਤਮ ਹੋਣਾ ਚਾਹੀਦਾ ਵਾ, ਆਤੰਕਵਾਦ ਖਤਮ ਹੋਣਾ ਚਾਹੀਦਾ। ਹੁਣ ਭਾਰਤ ਸਰਕਾਰ ਨੇ ਪਾਕਿਸਤਾਨ ਹਮਲਾ ਕੀਤਾ, ਕਿਉਂਕਿ ਪਾਕਿਸਤਾਨ ਦੇ ਡਰੋਨਾਂ ਦਾ ਜਿਹੜਾ ਜਵਾਬ ਦੇ ਰਹੇ, ਕਿਉਂ ਦੇ ਰਹੇ ਆ? ਉਹ ਕਹਿੰਦੇ ਅਸੀਂ ਆਤੰਕਵਾਦ ਦੇ ਖਿਲਾਫ ਹੈਗੇ ਆ, ਅਸੀਂ ਆਤੰਕਵਾਦ ਨੂੰ ਖਤਮ ਕਰਨਾ ਵਾ। ਤੇ ਅਸੀਂ ਵੀ ਕਹਿੰਦੇ ਹਾਂ ਵੀ ਆਤੰਕ ਖਤਮ ਹੋਣਾ ਚਾਹੀਦਾ ਵਾ। ਅਸੀਂ ਸਰਕਾਰ ਨੂੰ ਕਹਿੰਦੇ ਗੈਂਗਸਟਰ ਖਤਮ ਹੋਣਾ ਚਾਹੀਦਾ ਵਾ, ਆਤੰਕਵਾਦ ਖਤਮ ਹੋਣਾ ਚਾਹੀਦਾ, ਨਸ਼ਾ ਖਤਮ ਹੋਣਾ ਚਾਹੀਦਾ ਵਾ। ਤੇ ਨੈਚੁਰਲੀ ਅਸੀਂ ਬੋਲਾਂਗੇ ਤੇ ਸਾਨੂੰ ਟਾਰਗੇਟ ਕਰਨਗੇ ਉਹ ਜੀ।
ਇਹ ਲੋਕਾਂ ਨੂੰ ਕੀ ਮੰਨਦੇ ਹੋ ਜਿਨ੍ਹਾਂ ਵੱਲੋਂ ਹਮਲੇ ਤੁਹਾਡੇ ਉੱਤੇ ਕੀਤੇ ਜਾਂਦੇ ਨੇ, ਇਹ ਕੌਣ ਨੇ?
ਇਹ ਲੋਕਾਂ ਪ੍ਰਸ਼ਾਸਨ ਚਾਹੁੰਦੇ ਨੇ ਇਹਨੇ ਪੁਖਤਾ ਜਾਂਚ ਕਰਕੇ ਇਹਨਾਂ ਲੋਕਾਂ ਨੂੰ ਫੜਿਆ ਜਾਵੇ, ਕਿਹੜੇ ਲੋਕ ਹੈਗੇ ਆ ਬਾਹਰ ਬੈਠੇ ਜਿਹੜੇ ਇਹਨਾਂ ਇੱਥੇ ਲੋਕਾਂ ਨੂੰ ਸਾਨੂੰ ਡਰਾ ਰਹੇ ਹੈਗੇ ਆ, ਸਾਨੂੰ ਧਮਕਾ ਰਹੇ ਹੈਗੇ ਆ। ਉਹ ਸਾਨੂੰ ਬੰਬ, ਜਿਹੜਾ ਬੰਦਾ ਕਹਿ ਰਿਹਾ ਤੇਰੇ ਘਰ ਕੋਲ ਲੰਘੂਗਾ, ਇਹ ਤੁਸੀਂ ਸਾਡਾ ਘਰ ਵੀ ਜਾਣਦੇ ਹੋ, ਕਿਸ ਟਾਈਮ ਸਾਨੂੰ ਤੁਹਾਡੇ ਕਰਦੇ ਸਭ ਕਰਦੇ ਵੀ ਸਾਡੇ ਉਹ ਸਾਡੇ ਘਰ ਦੇ ਆ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਜਾਣ ਤਾਂ ਕਿ ਅਗਲੀ ਵਾਰੀ ਹਮਲਾ ਨਾ ਹੋਵੇ, ਕੋਈ ਹਮਲਾ ਹੋਵੇ ਫਿਰ ਤਾਂ ਕੋਈ ਜਾਨੀ ਨੁਕਸਾਨ ਨਾ ਹੋਵੇ ਸਾਡਾ ਕੋਈ।
ਬਿਲਕੁਲ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ, ਸੋ ਉਸ ਤੋਂ ਬਾਅਦ ਕੀ ਆਸ਼ਵਾਸਨ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤਾ ਜਾਂਦਾ? ਥਾਣਾ ਕਿਹੜਾ ਲੱਗਦਾ ਤੁਹਾਨੂੰ, ਚੌਕੀ ਕਿਹੜੀ ਲੱਗਦੀ?
ਦੇਖੋ ਜੀ, ਮੈਂ ਮੇਲਾਂ ਪਾਈਆਂ ਸੀਗੀਆਂ, ਉਹ ਅਫਸਰਾਂ ਦੇ WhatsApp mobile 'ਤੇ ਪਾਇਆ ਸੀਗਾ। ਫਿਰ ਮੈਨੂੰ ਜਗਤਪੁਰੀ ਚੌਂਕੀ ਇੰਚਾਰਜ ਦਾ ਫੋਨ ਆਇਆ ਸੀਗਾ ਸਵੇਰੇ, ਬਾਕੀ ਮੈਨੂੰ ਕਿਸੇ ਪ੍ਰਸ਼ਾਸਨ ਦਾ ਫੋਨ ਨਹੀਂ ਆਇਆ ਕੋਈ ਜੀ।
ਕੀ ਕਹਿੰਦੇ, ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਉਹ ਕਹਿੰਦੇ ਦੇਖਦੇ ਆ ਬਸ ਜੀ ਇੰਚਾਰਜ ਸਾਹਿਬ ਬਸ। ਬਾਕੀ ਮੈਂ ਐਸਓ ਸਾਹਿਬ ਨੂੰ ਫੋਨ ਕੀਤਾ ਸੀ ਹੁਣੀ ਤੇ ਮੈਂ ਕਿਹਾ ਤੁਹਾਨੂੰ WhatsApp ਆਇਆ ਵਾ, ਤੇ ਉਹ ਕਹਿੰਦੇ ਸੀ ਮੈਂ ਕਿਤੇ VIP duty ਲੱਗਾ, ਮੈਂ ਦੇਖ ਲੈਂਦਾ ਕਹਿੰਦੇ ਜੀ।
ਤੇ ਕੀ ਅਗਲਾ ਸਟੈਪ ਕੀ ਹੈ ਤੁਹਾਡਾ, ਵੀ ਇਹ ਜਿਹੜੇ ਥ੍ਰੈਟ ਆਏ ਨੇ ਉਸ ਨੂੰ ਲੈ ਕੇ ਹੁਣ ਕੀ ਕਦਮ ਚੱਕਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਪ੍ਰਸ਼ਾਸਨ ਦੀ ਗੁਹਾਰ ਲਾ ਸਕਦੇ ਹਾਂ ਨਾ ਜੀ, ਕਿਉਂਕਿ ਇਹ ਤਾਂ ਹੈ ਨਹੀਂ ਵੀ ਕੋਈ ਆਲੇ ਦੁਆਲੇ ਅਸੀਂ ਜਿਹਨੂੰ ਜਾਣਦੇ ਹੋਈਏ। ਅਸੀਂ ਇਹ ਤਾਂ ਪ੍ਰਸ਼ਾਸਨ ਜਾਵਾਂਗੇ, ਇਹ ਜਾਂਚ ਦਾ ਵਿਸ਼ਾ ਵਾ, ਪ੍ਰਸ਼ਾਸਨ ਜਾਂਚ ਕਰਕੇ ਉਹਨਾਂ ਲੋਕਾਂ ਨੂੰ ਫੜੇ ਤਾਂ ਕਿ ਸਾਡੇ ਜਾਨ ਮਾਲ ਦੀ ਸੁਰੱਖਿਆ ਹੋ ਸਕੇ ਜੀ।
ਕੀ ਕਹਿਣਾ ਚਾਹੋਗੇ ਵੀਰ ਜੀ, ਨਾਲ ਤੁਸੀਂ ਖੜੇ ਹੋ, ਇੱਕ ਪਾਸੇ ਥ੍ਰੈਟ ਆਂਦੀ ਹੈ ਤੇ ਉਸ ਤੋਂ ਬਾਅਦ ਪਹਿਲਾਂ ਵੀ ਜਿਹੜੇ ਹਮਲੇ ਜਿਹੜੇ ਦੇਖਣ ਨੂੰ ਮਿਲੇ ਆ?
ਮੈਂ ਰਮਨ ਸ਼ਰਮਾ, ਸ਼ਿਵ ਸੈਨਾ ਭਾਰਤ ਵੰਸ਼ ਰਾਸ਼ਟਰੀ ਚੇਅਰਮੈਨ। ਪਿਛਲੇ ਟਾਈਮ ਤੋਂ, ਕਾਫੀ ਟਾਈਮ ਤੋਂ ਬਖਸ਼ੀ ਸਾਹਿਬ ਨੂੰ ਕਾਫੀ ਥ੍ਰੈਟਸ ਆ ਰਹੇ ਨੇ। ਇਹਨਾਂ ਸਾਡਾ ਜਿਹੜਾ ਰਾਸ਼ਟਰੀ ਕਾਰਿਆਲਿਆ ਹੈਗਾ, ਉੱਥੇ ਵੀ ਪੈਟਰੋਲ ਬੰਬ ਨਾਲ ਹਮਲਾ ਕੀਤਾ ਗਿਆ। ਜਿੱਥੇ ਤੁਸੀਂ ਖੜ੍ਹੇ ਹੋ ਕਰਤਾਰ ਐਵਨਿਊ ਹੈਬੋਵਾਲ ਦੇ ਵਿੱਚ, ਇਸ ਦਫ਼ਤਰ ਦੀ ਵੀ ਰੇਕੀ ਹੋ ਚੁੱਕੀ ਆ। ਠੀਕ ਆ, ਸਾਨੂੰ ਪ੍ਰਸ਼ਾਸਨ ਤੇ ਜਾਂ ਆਪਣੇ Ludhiana ਕਮਿਸ਼ਨਰ ਸਾਹਿਬ ਤੇ ਸਾਨੂੰ ਮਾਣ ਆ ਕਿ ਜਿਹੜੇ ਲੋਕ ਵੀ ਇਹਦੇ ਪਿੱਛੇ ਹੈਗੇ ਆ, ਵੀ ਜਿਹੜੇ ਥ੍ਰੈਟਸ ਦੇ ਰਹੇ ਆ ਫੋਨ ਕਰਕੇ, ਮੈਸੇਜ ਕਰਕੇ, ਜਲਦ ਤੋਂ ਜਲਦ ਵੀ ਉਹਨਾਂ ਲੋਕਾਂ ਤੱਕ ਪਹੁੰਚਿਆ ਜਾਊਗਾ, ਉਹ ਪਰਦਾ ਚੱਕਿਆ ਜਾਊਗਾ ਕਿ ਕਿਹੜੇ ਲੋਕ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਸਾਨੂੰ ਪੰਜਾਬ ਪੁਲਿਸ ਤੇ ਮਾਣ ਆ ਤੇ ਸਾਡੇ ਭਗਵੰਤ ਮਾਨ ਜਿਹੜੇ ਇਸ ਟਾਈਮ CM ਨੇ ਸਾਡੇ ਪੰਜਾਬ ਦੇ, ਉਹ ਬਹੁਤ ਅੱਛੇ ਕੰਮ ਕਰ ਰਹੇ ਆ। ਨਸ਼ੇ ਦੇ ਖਿਲਾਫ ਕੰਮ ਹੋ ਰਿਹਾ, ਭੂ ਮਾਫੀਆ ਦੇ ਖਿਲਾਫ ਕੰਮ ਹੋ ਰਿਹਾ। ਇਸ ਟਾਈਮ ਜਿੰਨੇ ਵੀ ਦੇਸ਼ ਵਿਰੋਧੀ ਤਾਕਤਾਂ ਨੇ, ਕਿਉਂਕਿ ਜਿਹੜੇ ਭੂ ਮਾਫੀਆ ਵਾ ਜਾਂ ਨਸ਼ਾ ਤਸਕਰ ਹੈਗੇ ਆ ਜਾਂ ਆਤੰਕਵਾਦੀ, ਇਹਨਾਂ ਦੀ ਆਪਸ ਇੱਕ ਚੈਨ ਆ।
ਉਹ ਚਾਹੁੰਦੇ ਆ ਕਿ ਅਸੀਂ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਧਿਆਨ ਭਟਕਾਈਏ, ਕਿਸੇ ਨਾ ਕਿਸੇ ਹਿੰਦੂ ਲੀਡਰ ਨੂੰ ਟਾਰਗੇਟ ਕਰੀਏ ਕਿ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ। ਪਰ ਸਾਨੂੰ ਉਮੀਦ ਆ ਕਿ ਪ੍ਰਸ਼ਾਸਨ, ਪੰਜਾਬ ਸਰਕਾਰ ਸਾਡੇ ਨਾਲ ਆ। ਜਲਦ ਤੋਂ ਜਲਦ ਉਹ ਲੋਕਾਂ ਦਾ ਪਤਾ ਲੱਗੂਗਾ ਕਿਹੜੇ ਲੋਕ ਹੈਗੇ ਆ ਕਿ ਜਿਹੜੇ ਇਹਦਾ ਥ੍ਰੈਟ ਦੇ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਬਿਲਕੁਲ, ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਕੀ ਮੰਗ ਹੈ ਤੁਹਾਡੀ?
ਮੰਗ ਅਸੀਂ ਇਹ ਕਰਦੇ ਹਾਂ ਜੀ, ਜਿਸ ਤਰ੍ਹਾਂ ਉੱਥੇ ਹਮਲਾ ਹੋਇਆ ਸੀਗਾ ਔਰ ਹੁਣ ਬਾਹਰ ਤੋਂ ਹਮਲਾ ਕਰਨ ਦੀ ਕੋਈ ਕੋਸ਼ਿਸ਼ ਕਰ ਰਿਹਾ ਗਿਆ ਹੈ, ਵੀ ਸਰਕਾਰ ਉਹਨੂੰ ਲੱਭ ਕੇ ਸਾਡੇ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ ਤਾਂ ਕਿ ਦੁਬਾਰਾ ਤੋਂ ਹਮਲਾ ਨਾ ਹੋਵੇ।
ਬਿਲਕੁਲ, ਸੋ ਦੱਸ ਦਈਏ ਸਾਡੇ ਨਾਲ ਸ਼ਿਵ ਸੈਨਾ ਭਾਰਤਵੰਸ਼ੀ ਤੋਂ ਰਾਸ਼ਟਰੀ ਚੇਅਰਮੈਨ ਮੌਜੂਦ ਸੀਗੇ, ਉਹਨਾਂ ਦੀ ਟੀਮ ਮੌਜੂਦ ਸੀਗੀ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪਹਿਲਾਂ ਵੀ ਉਹਨਾਂ ਦੇ ਉੱਤੇ ਜਿਹੜਾ ਪੈਟਰੋਲ ਬੰਬ ਹਮਲਾ ਹੁੰਦਾ ਬੜੇ, ਬਟ ਉਸ ਤੋਂ ਬਾਅਦ ਬੜੇ ਬੜੇ ਕਾਬਲੇ ਤਾਰੀਫ ਪੁਲਿਸ ਜਿਨ੍ਹਾਂ ਵੱਲੋਂ ਇਹ ਜਿਹੜੇ ਆਰੋਪੀ ਸੀਗੇ ਉਹ ਫੜੇ ਗਏ ਸੀਗੇ, ਸੋ ਉਹਨਾਂ ਤੇ ਕਾਰਵਾਈ ਵੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਦੁਬਾਰਾ ਫੇਰ ਇਹਨਾਂ ਤੇ ਥ੍ਰੈਟ ਜਿਹੜੀ ਆਂਦੀ ਹੈ, ਸੋ ਉਸ ਤੋਂ ਬਾਅਦ ਇਹਨਾਂ ਵੱਲੋਂ ਫੇਰ ਇੱਕ ਵਾਰੀ ਗੁਹਾਰ ਪ੍ਰਸ਼ਾਸਨ ਅੱਗੇ ਲਗਾਈ ਗਈ ਹੈ ਕਿ ਸਾਡੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜੇ ਥ੍ਰੈਟ ਦੇ ਰਹੇ ਨੇ, ਜਿਹੜੇ ਧਮਕੀਆਂ ਦੇ ਰਹੇ ਨੇ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਦੇ ਉੱਤੇ ਜਿਹੜੀ ਹੈ ਨਕੇਲ ਕੱਸਦੀ ਹੈ, ਸੋ ਉਸ ਤੋਂ ਬਾਅਦ ਕਦੋਂ ਤੱਕ ਇਹਨਾਂ ਨੂੰ ਇਨਸਾਫ ਮਿਲਦਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।